On Sky Radio ਤੇ ਟੈਲੀਵਿਜ਼ਨ ਤੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਅਸੀਂ ਦੋ ਰੋਜ਼ਾ ਅੰਤਰਰਾਸ਼ਟਰੀ ਬਾਲ ਲੇਖਕ ਮੁਕਾਬਲੇ, ਜਿਹੜਾ ਕਿ ਨਵੀਆਂ ਕਲਮਾਂ ਨਵੀਂ ਉਡਾਨ ਦੇ ਤਹਿਤ ਸੁੱਖੀ ਬਾਠ ਜੀ ਵੱਲੋਂ ਕਰਵਾਇਆ ਜਾ ਰਿਹਾ ਹੈ, ਜਿਹੜੇ ਕਿ ਸਰਪ੍ਰਸਤ ਨੇ ਪੰਜਾਬ ਭਵਨ ਸਰੀ ਕੈਨੇਡਾ ਦੇ, ਇੱਕ ਬਹੁਤ ਹੀ ਵਧੀਆ ਉਪਰਾਲਾ ਹੈ। ਉਸ ਦੇ ਦੂਸਰੇ ਦਿਨ ਦੇ ਵਿੱਚ ਅਸੀਂ ਅੱਜ ਪਹੁੰਚ ਚੁੱਕੇ ਹਾਂ। ਕੱਲ ਬਹੁਤ ਸਾਰੇ ਮੁਕਾਬਲੇ ਕਰਵਾਏ ਗਏ, ਅੱਜ ਖਾਸ ਕਰਕੇ ਸਵੈ ਰਚਿਤ ਗੀਤ ਮੁਕਾਬਲਾ ਜਿਹੜਾ ਹੈ ਉਹ ਕਰਵਾਇਆ ਜਾ ਰਿਹਾ, ਔਰ ਜਿਹੜੇ ਵੀ ਮੁਕਾਬਲੇ ਕੱਲ ਦੇ ਦਿਨ ਦੇ ਰਹਿ ਗਏ ਸੀ ਉਹ ਅੱਜ ਕਰਵਾਏ ਜਾਣਗੇ। ਸੋ ਇੱਕ ਇਹੋ ਜਿਹਾ ਉਪਰਾਲਾ ਹੈ ਜਿਸ ਦੇ ਵਿੱਚ ਨੰਨੇ ਮੁੰਨੇ ਪਿਆਰੇ ਪਿਆਰੇ ਬੱਚਿਆਂ ਨੂੰ ਸ਼ਲਾਘਾਯੋਗ ਤਰੀਕੇ ਦੇ ਨਾਲ ਅੱਗੇ ਲੈ ਕੇ ਆਇਆ ਜਾ ਰਿਹਾ, ਔਰ ਬਹੁਤ ਹੀ ਵਧੀਆ ਇੱਕ ਇਹੋ ਜਿਹੀ ਕਾਨਫਰੰਸ ਕੀਤੀ ਜਾ ਰਹੀ ਹੈ ਜਿਸ ਦੇ ਵਿੱਚ ਬੱਚੇ ਆਪਣੇ ਆਪ ਨੂੰ, ਆਪਣੀ ਕਲਾ ਨੂੰ ਸਾਰਿਆਂ ਦੇ ਸਾਹਮਣੇ ਪ੍ਰੈਜ਼ੈਂਟ ਕਰ ਸਕਦੇ ਨੇ। ਆਓ ਤੁਹਾਨੂੰ ਇਸ ਦੋ ਰੋਜ਼ਾ ਸਮਾਗਮ ਦੀ, ਦੋ ਰੋਜ਼ਾ ਕਾਨਫਰੰਸ ਦੀ ਦੂਸਰੇ ਦਿਨ ਦੀ ਝਲਕ ਦਿਖਾਉਂਦੇ ਹਾਂ।
ਆਪ ਜੀ ਨੂੰ ਸਤਿ ਸ਼੍ਰੀ ਅਕਾਲ। ਮੈਂ ਸਾਧਨਾ, ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਮਾਰਟ ਸਕੂਲ, ਗਾਂਧੀ ਨਗਰ ਕੈਂਪ, ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਦੀ ਵਿਦਿਆਰਥਣ ਹਾਂ। ਸੋ ਅੱਜ ਮੈਂ ਨਵੀਆਂ ਕਲਮਾਂ ਨਵੀਂ ਉਡਾਨ ਦੇ ਤਹਿਤ ਕਹਾਣੀ ਮੁਕਾਬਲੇ ਵਿੱਚ ਭਾਗ ਲਿਆ ਹੈ, ਜੋ ਕਿ ਮੇਰੀ ਆਪਣੀ ਲਿਖੀ ਹੋਈ ਕਹਾਣੀ ਹੈ। ਸੋ ਇਸ ਵਿੱਚ ਮੈਂ ਜ਼ਿਲ੍ਹਾ
ਸਾਰਿਆਂ ਨੂੰ ਮੇਰੇ ਵੱਲੋਂ ਸਤਿਕਾਰ ਤੇ ਪਿਆਰ ਭਰਪੂਰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਭਾਰਤੀ ਹੈ, ਮੈਂ ਗੁਰਦਾਸਪੁਰ ਜ਼ਿਲ੍ਹੇ ਤੋਂ ਆਈ ਹਾਂ। ਮੈਂ ਇਸ ਨਵੀਆਂ ਕਲਮਾਂ ਨਵੀਂ ਉਡਾਨ ਵਿੱਚ ਕਹਾਣੀ ਕਹਾਣੀ ਵਿੱਚ ਹਿੱਸਾ ਲਿਆ ਸੀ। ਸਾਨੂੰ ਧੀਆਂ ਅਤੇ ਪੁੱਤਾਂ ਵਿੱਚ ਕਦੇ ਵੀ ਫਰਕ ਨਹੀਂ ਕਰਨਾ ਚਾਹੀਦਾ। ਧੀਆਂ ਤਾਂ ਪੁੱਤਾਂ ਤੋਂ ਵੀ ਵੱਧ ਕੇ ਹੁੰਦੀਆਂ ਹਨ ਅਤੇ ਇਹ ਸਾਰਾ ਕੁਝ ਕਰਨ ਨਾਲ ਪਹਿਲਾਂ ਤਾਂ ਔਰਤਾਂ ਨੂੰ ਹੀ ਹਿੰਮਤ ਕਰਨੀ ਚਾਹੀਦੀ ਹੈ ਕਿ ਅਸੀਂ ਆਪਣੀ ਕੁੜੀ ਨੂੰ ਕਿੱਦਾਂ ਪੜ੍ਹਾ ਲਿਖਾ ਸਕਦੇ ਹਾਂ ਅਤੇ ਪੁੱਤਾਂ ਅਤੇ ਧੀਆਂ ਵਿੱਚ ਕੋਈ ਫਰਕ ਨਾ ਕਰੀਏ। ਤੇ ਸੁੱਖੀ ਬਾਠ ਜੀ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਇੱਥੇ ਬੁਲਾਇਆ ਤੇ ਸਾਨੂੰ ਇੱਕ ਪਲੇਟਫਾਰਮ ਦਿੱਤਾ ਜਿੱਥੇ ਅਸੀਂ ਆਪਣਾ ਹੁਨਰ ਹੁਨਰ ਦਿਖਾ ਸਕੀਏ। ਧੰਨਵਾਦ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿਕਾਰਯੋਗ ਸ੍ਰੀ ਸੁੱਖੀ ਬਾਠ ਜੀ ਦਾ ਬਹੁਤ ਹੀ ਵਧੀਆ ਉਪਰਾਲਾ ਹੈ, ਜਿਸ ਨਾਲ ਪੰਜਾਬੀ ਭਾਸ਼ਾ ਨੂੰ ਪ੍ਰਫੁੱਲਿਤ ਕਰਨ ਲਈ ਬਹੁਤ ਸਾਰੇ ਮੁਕਾਬਲੇ ਕਰਵਾਏ ਜਾ ਰਹੇ ਹੈ ਤੇ ਮੈਂ ਇਸ ਵਿੱਚ ਗੀਤ ਮੁਕਾਬਲੇ ਵਿੱਚ ਭਾਗ ਲਿਆ ਸੀ। ਮੈਂ ਇਸ ਮੁਕਾਬਲੇ ਵਿੱਚ ਜਿਹੜਾ ਹੈ ਆਪਣੇ ਸੋਹਣੇ ਦੇਸ਼ ਪੰਜਾਬ ਤੇ ਹੀ ਗੀਤ ਗਾਇਆ, ਜੋ ਕਿ ਮੈਂ ਤੁਹਾਨੂੰ ਸੁਣਾਉਣ ਜਾ ਰਹੀ ਹਾਂ। ਉਹ ਫੁੱਲਾਂ ਵਿੱਚੋਂ ਫੁੱਲ ਜਿਵੇਂ ਉਹ ਹੁੰਦਾ ਏ ਗੁਲਾਬ ਦਾ, ਹੋ ਸਾਰੀ ਦੁਨੀਆ ਚ ਇੰਜ ਹੋ ਰੁਤਬਾ ਪੰਜਾਬ ਦਾ। ਸੋਹਣੇ ਦੇਸ ਪੰਜਾਬ ਤੋਂ ਮੈਂ ਸਦਕੇ ਜਾਵਾਂ, ਸੋਹਣੇ ਦੇਸ ਪੰਜਾਬ ਤੋਂ ਮੈਂ ਸਦਕੇ ਜਾਵਾਂ, ਚੁੱਕ ਮਿੱਟੀ ਇਸ ਧਰਤ ਦੀ ਮੱਥੇ ਤੇ ਲਾਵਾਂ। ਜਿੱਥੇ ਸਤਿਗੁਰ ਦੀ ਅਰਦਾਸ ਤੋਂ ਮੇਰੇ ਦਿਨ ਦੀ ਹੋਵੇ ਸ਼ੁਰੂਆਤ, ਹੋ ਰਸ ਭਰੀ ਗੁਰਬਾਣੀ ਸੁਣ ਕੇ ਦਿਲ ਨੂੰ ਪਵੇ ਤਰਾਸ। ਹੋ ਗੁਰੂਆਂ ਦੀ ਇਸ ਬਾਣੀ ਨੂੰ ਮੈਂ ਮਨ 'ਚ ਵਸਾਵਾਂ, ਹੋ ਗੁਰੂਆਂ ਦੀ ਇਸ ਬਾਣੀ ਨੂੰ ਮੈਂ ਮਨ 'ਚ ਵਸਾਵਾਂ, ਚੁੱਕ ਮਿੱਟੀ ਇਸ ਧਰਤ ਦੀ ਮੱਥੇ ਤੇ ਲਾਵਾਂ। ਸੋ ਸਤਿਕਾਰਯੋਗ ਸੁੱਖੀ ਬਾਠ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਸਾਡੇ ਬੱਚਿਆਂ ਲਈ ਕੀਤਾ। ਧੰਨਵਾਦ।
On Sky Radio ਤੇ ਟੈਲੀਵਿਜ਼ਨ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਜਦੋਂ ਅਸੀਂ ਗੱਲ ਕਰਦੇ ਹਾਂ ਮੁੱਖ ਮਹਿਮਾਨ ਦੀ, ਅਸੀਂ ਬਹੁਤ ਸਾਰੇ ਮੁੱਖ ਮਹਿਮਾਨ ਦੇਖੇ ਨੇ ਜਿਹੜੇ ਕਿ ਬਹੁਤ ਵੱਡੀਆਂ ਵੱਡੀਆਂ ਪਦਵੀਆਂ ਵਾਲੇ ਨੇ, ਬਹੁਤ ਕੁਝ ਕੀਤਾ ਹੋਇਆ ਹੈ ਆਪਣੀ ਜ਼ਿੰਦਗੀ ਦੇ ਵਿੱਚ। ਲੇਕਿਨ ਜਦੋਂ ਅਸੀਂ ਇਸ ਦੋ ਰੋਜ਼ਾ ਅੰਤਰਰਾਸ਼ਟਰੀ ਸਮਾਗਮ ਦੀ ਗੱਲ ਕਰਦੇ ਹਾਂ, ਇਸ ਦੇ ਵਿੱਚ ਮੁੱਖ ਮਹਿਮਾਨ ਉਹ ਬੱਚੀਆਂ ਨੇ ਜਿਹੜੀਆਂ ਬਹੁਤ ਹੀ ਸੁਰੀਲੀ ਆਵਾਜ਼ ਦੀਆਂ ਮਾਲਕ ਨੇ। ਔਰ ਇਸ ਦੇ ਨਾਲ ਨਾਲ ਜਦੋਂ ਅਸੀਂ ਗੱਲ ਕਰਦੇ ਹਾਂ ਇਹਨਾਂ ਨਿੱਕੀਆਂ ਨਿੱਕੀਆਂ ਪਿਆਰੀਆਂ ਪਿਆਰੀਆਂ ਬੱਚੀਆਂ ਦੀ, ਤੇ ਇਹ ਬੱਚੀਆਂ ਜਿਹੜੀਆਂ ਨੇ ਅੱਜ ਦੇ ਇਸ ਮੁੱਖ ਸਮਾਗਮ ਦੀਆਂ ਮੁੱਖ ਮਹਿਮਾਨ ਨੇ। ਸਭ ਤੋਂ ਪਹਿਲਾਂ ਨਾਮ ਪੁੱਛਦੇ ਹਾਂ। ਬੇਟਾ, ਨਾਮ ਦੱਸੋ ਆਪਣਾ।
ਕਿਰਨਜੀਤ ਕੌਰ।
ਤੁਸੀਂ ਵੀ ਨਾਮ ਦੱਸੋ ਆਪਣਾ।
ਹਰਜੋਤ ਕੌਰ।
ਹਰਜੋਤ ਕੌਰ ਔਰ ਕਿਰਨਜੀਤ ਕੌਰ, ਕਿਹੜੀ ਕਲਾਸ 'ਚ ਪੜ੍ਹਦੇ ਹੋ?
ਚੌਥੀ। ਚੌਥੀ।
ਚੌਥੀ ਕਲਾਸ 'ਚ ਪੜ੍ਹਦੇ ਹੋ?
ਹਾਂਜੀ।
ਤੇ ਮੈਂ ਸੁਣਿਆ ਤੁਸੀਂ ਗਾਉਂਦੇ ਬਹੁਤ ਸੋਹਣਾ ਹੋ, ਤੁਹਾਡੀ ਆਵਾਜ਼ ਬਹੁਤ ਹੀ ਸੁਰੀਲੀ ਹੈ। ਕਿੱਥੇ ਸਿੱਖਿਆ ਗਾਉਣਾ ਤੁਸੀਂ?
ਪਾਪਾ ਨੇ ਸਿਖਾਇਆ ਜੀ।
ਪਾਪਾ ਨੇ ਸਿਖਾਇਆ? ਤੁਹਾਨੂੰ ਵੀ ਪਾਪਾ ਨੇ ਸਿਖਾਇਆ?
ਹਾਂਜੀ।
ਜੇ ਮੈਂ ਕਹਾਂ ਕਿ ਤੁਸੀਂ ਮੈਨੂੰ ਸੋਹਣਾ ਜਿਹਾ ਇੱਕ ਗਾਣਾ ਸੁਣਾਓ ਤੇ ਸੁਣਾਓਗੇ?
ਹਾਂਜੀ।
ਆ ਜਾਓ ਫਿਰ ਅੱਗੇ ਦੋਨੋਂ ਜਣੀਆਂ, ਆ ਜਾਓ ਮੇਰਾ ਬੇਟਾ।
ਸਿੰਘ ਨੂੰ ਮੈਂ ਸੁਣਿਆ ਜੇਲ੍ਹ ਦੇ ਅੰਦਰ ਮਾਰ ਦਿੱਤਾ, ਮੇਰੇ ਵੀਰ ਭਗਤ ਸਿੰਘ ਨੂੰ ਮੈਂ ਸੁਣਿਆ ਜੇਲ੍ਹ ਦੇ ਅੰਦਰ ਮਾਰ ਦਿੱਤਾ, ਉਹਨੂੰ ਪਕੜ ਜ਼ਾਲਮਾਂ ਨੇ ਮੈਂ ਸੁਣਿਆ ਫਾਂਸੀ ਦੇ ਕੇ ਮਾਰ ਦਿੱਤਾ, ਉਹਨੂੰ ਪਕੜ ਜ਼ਾਲਮਾਂ ਨੇ ਮੈਂ ਸੁਣਿਆ ਫਾਂਸੀ ਦੇ ਕੇ ਮਾਰ ਦਿੱਤਾ, ਮੇਰੇ ਵੀਰ ਭਗਤ ਸਿੰਘ ਨੂੰ ਮੈਂ ਸੁਣਿਆ ਜੇਲ੍ਹ ਦੇ ਅੰਦਰ ਮਾਰ ਦਿੱਤਾ, ਮੇਰੇ ਵੀਰ ਭਗਤ ਸਿੰਘ ਨੂੰ ਮੈਂ ਸੁਣਿਆ ਜੇਲ੍ਹ ਦੇ ਅੰਦਰ ਮਾਰ ਦਿੱਤਾ।
ਬਸ, thank you ਪੁੱਤਰ, thank you.
ਸਮਝੋ ਕੁਝ ਤੇ ਸੋਚੋ, ਇਹ ਕੈਸਾ ਦਸਤੂਰ ਵੇ ਲੋਕੋ, ਕੁਝ ਤੇ ਸਮਝੋ ਕੁਝ ਤੇ ਸੋਚੋ, ਕਦੇ ਵਿਚਾਰੀਆਂ ਗਊਆਂ ਕਦੇ ਚਿੜੀਆਂ ਅਖਵਾਉਂਦੀਆਂ ਨੇ, ਪੁੱਤ ਵਡਾਉਣ ਜ਼ਮੀਨਾਂ ਦੀਆਂ ਦੁੱਖ ਵੰਡਾਉਂਦੀਆਂ ਨੇ, ਪੁੱਤ ਵਡਾਉਣ ਜ਼ਮੀਨਾਂ ਦੀਆਂ ਦੁੱਖ ਵੰਡਾਉਂਦੀਆਂ ਨੇ। ਵੇ ਲੋਕੋ ਨਾ ਇਹ ਕਹਿਰ ਗੁਜ਼ਾਰੋ, ਬਿਨ ਧੀਆਂ ਦੇ ਖਾਨਦਾਨ ਕਿਵੇਂ ਅੱਗੇ ਤੋਰੋਗੇ, ਬਿਨ ਧੀਆਂ ਦੇ ਖਾਨਦਾਨ ਕਿਵੇਂ ਅੱਗੇ ਤੋਰੋਗੇ, ਕੌਣ ਜੰਮੇਗਾ ਪੁੱਤ ਤੇ ਕਿੱਥੇ ਰਿਸ਼ਤੇ ਜੋੜੋਗੇ, ਕੌਣ ਜੰਮੇਗਾ ਪੁੱਤ ਤੇ ਕਿੱਥੇ ਰਿਸ਼ਤੇ ਜੋੜੋਗੇ। ਇਹਨੂੰ ਗੁਰ ਪੀਰਾਂ ਵਡਿਆਇਆ, ਦੁਨੀਆ ਦੇ ਵਿੱਚ ਮਾਨ ਵਧਾਇਆ, ਇਹਨੂੰ ਗੁਰ ਪੀਰਾਂ ਵਡਿਆਇਆ, ਦੁਨੀਆ ਦੇ ਵਿੱਚ ਮਾਨ ਵਧਾਇਆ, ਤਾਂ ਵੀ ਪੈਰ ਦੀ ਜੁੱਤੀ ਜੈਲੀ ਕਿਉਂ ਅਖਵਾਉਂਦੀਆਂ ਨੇ, ਪੁੱਤ ਵਡਾਉਣ ਜ਼ਮੀਨਾਂ ਦੀਆਂ ਦੁੱਖ ਵੰਡਾਉਂਦੀਆਂ ਨੇ ਪੁੱਤ ਵੰਡਾਉਣ ਜ਼ਮੀਨਾਂ ਧੀਆਂ ਦੁੱਖ ਵੰਡਾਉਂਦੀਆਂ ਨੇ, ਵੇ ਲੋਕੋ ਨਾ ਇਹ ਕਹਿਰ ਗਜਾਓ।
On Sky Radio ਤੇ ਟੈਲੀਵਿਜ਼ਨ ਤੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਪਹੁੰਚ ਚੁੱਕੇ ਹਾਂ ਦੋ ਰੋਜ਼ਾ ਅੰਤਰਰਾਸ਼ਟਰੀ ਮੁਕਾਬਲੇ ਦੇ ਦੂਸਰੇ ਦਿਨ ਦੇ ਵਿੱਚ, ਔਰ ਜਦੋਂ ਗੱਲ ਕਰਦੇ ਹਾਂ ਸਰਪ੍ਰਸਤ ਦੀ, ਮੋਢੀ ਇੱਕ ਹੁੰਦਾ ਹੈ, ਲੇਕਿਨ ਬਹੁਤ ਸਾਰੀਆਂ ਟੀਮਾਂ ਜੁੜੀਆਂ ਹੁੰਦੀਆਂ ਨੇ, ਬਹੁਤ ਸਾਰੇ ਇਨਸਾਨ ਬਹੁਤ ਵਧੀਆ ਤਰੀਕੇ ਦੇ ਨਾਲ ਬਹੁਤ ਦਿਨਾਂ ਤੋਂ ਘਾਲਣਾ ਘਾਲ ਰਹੇ ਹੁੰਦੇ ਨੇ ਇਹਨਾਂ ਦਿਨਾਂ ਨੂੰ ਬਿਲਕੁਲ ਚੰਗੇ ਤਰੀਕੇ ਸਾਬਤ ਕਰਨ ਲਈ। ਸੋ ਅੱਜ ਅਸੀਂ ਮੈਡਮ ਨੂੰ ਮਿਲਣ ਜਾ ਰਹੇ ਹਾਂ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਜੋ ਜ਼ਿਲ੍ਹਾ ਤਰਨਤਾਰਨ ਤੋਂ ਸੰਪਾਦਕ ਨੇ। ਸੋ ਬਹੁਤ ਹੀ ਬਹੁਤ ਸਵਾਗਤ ਹੈ ਚੈਨਲ ਦੇ ਵਿੱਚ ਤੁਹਾਡਾ ਮੈਡਮ। ਸਭ ਤੋਂ ਪਹਿਲਾਂ ਤੁਸੀਂ ਆਪਣੇ ਬਾਰੇ ਦੱਸੋ, ਫਿਰ ਅਸੀਂ ਇਸ ਪ੍ਰੋਜੈਕਟ ਦੇ ਬਾਰੇ ਜ਼ਰੂਰ ਜਾਣਦੇ ਹਾਂ ਤੁਹਾਡੇ ਕੋਲੋਂ।
ਮਾਂ ਬੋਲੀ ਪੰਜਾਬੀ ਮੇਰੇ ਵਿਰਸੇ ਦੀ ਆਵਾਜ਼ ਹੈ, ਮਾਂ ਬੋਲੀ ਪੰਜਾਬੀ ਮੇਰੇ ਵਿਰਸੇ ਦੀ ਆਵਾਜ਼ ਹੈ, ਛੇੜ ਦੇਵੇ ਜੋ ਦਿਲ ਦੀਆਂ ਤਾਰਾਂ, ਉਹ ਖੂਬਸੂਰਤ ਜਿਹਾ ਸਾਜ਼ ਹੈ। ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਪਣਾ ਸਮਾਂ ਕੱਢ ਕੇ ਸਾਡੇ ਇਸ ਪ੍ਰੋਗਰਾਮ ਦੀ ਕਵਰੇਜ ਕਰਨ ਲਈ ਆਏ ਹੋ, ਬਹੁਤ ਵੱਡੀ ਗੱਲ ਹੈ। ਤਾਂ ਮੇਰਾ ਨਾਮ ਹੈਗਾ ਜੀ ਡਾਕਟਰ ਨਿਰਮ ਜੋਸਨ, ਮੈਂ ਸਟੇਟ ਅਵਾਰਡੀ ਅਧਿਆਪਕਾ ਹਾਂ ਤੇ ਜ਼ਿਲ੍ਹਾ ਤਰਨਤਾਰਨ ਤੋਂ ਮੈਂ ਮੁੱਖ ਸੰਪਾਦਕ ਹਾਂ ਤੇ ਪਿਛਲੇ ਦੋ ਸਾਲ ਤੋਂ ਮੈਂ ਇਸ ਪ੍ਰੋਜੈਕਟ ਨਾਲ ਜੁੜੀ ਹੋਈ ਹਾਂ।
ਕੀ ਬਾਤ ਹੈ ਜੀ, ਬਹੁਤ ਵਧੀਆ। ਦੇਖੋ ਜੀ, ਇਹ ਸਿਰਫ ਦਿਨਾਂ ਦੀ ਗੱਲ ਨਹੀਂ ਹੁੰਦੀ, ਸਾਲਾਂ ਦੀ ਗੱਲ ਹੁੰਦੀ ਹੈ, ਜ਼ਿੰਦਗੀਆਂ ਲੱਗ ਜਾਂਦੀਆਂ ਨੇ ਕਿਸੇ ਵੀ ਚੀਜ਼ ਨੂੰ ਸਫਲ ਬਣਾਉਣ ਦੇ ਲਈ। ਔਰ ਜਦੋਂ ਅਸੀਂ ਸਫਲਤਾ ਦੇ ਮੁਕਾਮ ਤੇ ਪਹੁੰਚਦੇ ਹਾਂ ਤੇ ਪਿੱਛੇ ਮੁੜ ਕੇ ਦੇਖਦੇ ਹਾਂ, ਸਾਨੂੰ ਸਾਰੀ ਮਿਹਨਤ ਮੁਸ਼ੱਕਤ ਯਾਦ ਆਉਂਦੀ ਹੈ। ਸੋ ਜੇ ਅਸੀਂ ਸ਼ੁਰੂਆਤ ਦੀ ਗੱਲ ਕਰੀਏ ਇਸ ਪ੍ਰੋਗਰਾਮ ਦੀ, ਇਸ ਪ੍ਰੋਜੈਕਟ ਦੀ, ਤੁਸੀਂ ਕਿਵੇਂ ਜੁੜੇ ਇਸ ਪ੍ਰੋਜੈਕਟ ਦੇ ਨਾਲ ਤੇ ਹੁਣ ਅੱਜ ਕਿਸ ਸਟੇਜ ਤੇ ਇਹ ਪ੍ਰੋਜੈਕਟ ਖੜਾ ਹੈ, ਇਹਦੇ ਬਾਰੇ ਜ਼ਰੂਰ ਤੁਸੀਂ ਗੱਲਬਾਤ ਕਰੋ।
ਹਾਂਜੀ ਮੈਮ, ਸਭ ਤੋਂ ਪਹਿਲਾਂ ਮੈਂ ਓਂਕਾਰ ਸਿੰਘ ਤੇਜੇ, ਜਿਹੜੇ ਸਾਡੇ ਸਟੇਟ ਪ੍ਰੋਜੈਕਟ ਦੇ ਇੰਚਾਰਜ ਹੈਗੇ ਨੇ ਇਸ, ਹਨਾ, ਤਾਂ ਉਹ ਮੇਰੇ ਫੇਸਬੁੱਕ ਫਰੈਂਡ ਸੀਗੇ ਤਾਂ ਉਹਨਾਂ ਦੀ ਮੈਨੂੰ ਇੱਕ ਦਿਨ ਕਾਲ ਆਈ ਅੱਜ ਤੋਂ ਲਗਭਗ ਦੋ ਸਾਲ ਪਹਿਲਾਂ ਕਿ ਮੈਮ, ਅਸੀਂ ਏਦਾਂ ਇੱਕ ਬਾਲ ਸਾਹਿਤ ਬੁੱਕ ਕਰਨ ਜਾ ਰਹੇ ਹਾਂ, ਤਾਂ ਤੁਸੀਂ ਵੀ ਆਪਣੇ ਬੱਚਿਆਂ ਦੀਆਂ ਰਚਨਾਵਾਂ ਭੇਜੋ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਮੈਂ ਖੁਦ ਲਿਖਦੀ ਸੀ, ਤਾਂ ਮੈਂ ਆਪਣੇ ਬੱਚਿਆਂ ਵਿੱਚ ਵੀ ਹੈ ਨਾ ਇਹ ਰੁਚੀ ਪੈਦਾ ਕਰ ਰਹੀ ਸੀ।
ਜੀ। ਜੀ, ਬਹੁਤ ਵਧੀਆ।
ਤਾਂ ਉਦੋਂ ਮੈਂ ਉਹਨਾਂ ਨੂੰ ਦੋ ਰਚਨਾਵਾਂ ਭੇਜੀਆਂ, ਜਿਹੜੀ ਕਿ ਪਹਿਲੀ ਸਾਡੀ ਇੱਕ ਸਾਂਝੀ ਪੁਸਤਕ ਆਈ ਸੀ ਪੂਰੇ ਸਟੇਟ ਦੀ, ਉਹਦੇ ਵਿੱਚ ਮੇਰੇ ਦੋ ਬੱਚਿਆਂ ਦੀਆਂ ਰਚਨਾਵਾਂ ਲੱਗੀਆਂ।
ਕਿਆ ਬਾਤ।
ਇੱਕ ਰਚਨਾ ਮੇਰੇ ਨਾਲ ਵਾਲੇ ਸਕੂਲ ਤੋਂ ਮੇਰੇ ਵੀਰ ਜੀ ਨੇ, ਇਹਨਾਂ ਦੇ ਬੱਚੇ ਦੀ ਸੀਗੀ। ਸਾਡੀਆਂ ਤਿੰਨ ਰਚਨਾਵਾਂ ਲੱਗੀਆਂ ਸੀ।
ਠੀਕ ਹੈ ਜੀ।
ਤਾਂ ਉਸ ਤੋਂ ਬਾਅਦ ਫਿਰ ਜਦੋਂ ਦੁਬਾਰਾ ਜ਼ਿਲ੍ਹਾ ਟੀਮਾਂ ਬਣੀਆਂ, ਤਾਂ ਫਿਰ ਦੁਬਾਰਾ ਮੈਨੂੰ ਓਂਕਾਰ ਸਰ ਦਾ ਫੋਨ ਆਇਆ ਕਿ ਮੈਮ, ਅਸੀਂ ਤੁਹਾਨੂੰ ਜ਼ਿਲ੍ਹਾ ਤਰਨਤਾਰਨ ਤੋਂ ਜਿਹੜਾ ਮੁੱਖ ਸੰਪਾਦਕ ਲਾਉਣਾ ਚਾਹੁੰਦੇ ਹਾਂ।
ਜੀ।
ਤਾਂ ਫਿਰ ਮੈਨੂੰ ਬਹੁਤ ਵਧੀਆ ਲੱਗਿਆ ਕਿ ਦੇਖੋ, ਮੇਰੇ ਬੱਚਿਆਂ ਨੂੰ ਵੀ ਇੱਕ ਪਲੇਟਫਾਰਮ ਮਿਲ ਰਿਹਾ ਹੈ, ਮੈਨੂੰ ਖੁਦ ਨੂੰ ਇੱਕ ਪਲੇਟਫਾਰਮ ਮਿਲ ਰਿਹਾ ਹੈ ਕਿ ਮੈਂ ਆਪਣੇ ਬੱਚਿਆਂ ਦੀ ਜਿਹੜੀ ਉਹਨਾਂ ਦੇ ਵਿੱਚ ਟੈਲੈਂਟ ਹੈਗਾ, ਜਿਹੜੀ ਕਲਾ ਹੈ, ਉਹਨੂੰ ਸਾਹਮਣੇ ਲੈ ਕੇ ਆਵਾਂ, ਕਿਉਂਕਿ ਬਹੁਤ ਵਾਰ ਇਦਾਂ ਹੁੰਦਾ ਕਿ ਬੱਚਿਆਂ ਵਿੱਚ ਬਹੁਤ ਕਲਾ ਹੁੰਦੀ ਹੈ, ਪਰ ਜਾਂ ਤਾਂ ਸਾਡੇ ਕੋਲ ਰਿਸੋਰਸਸ ਘੱਟ ਹੁੰਦੇ ਨੇ ਜਾਂ ਸਾਨੂੰ ਕੋਈ ਇਦਾਂ ਦਾ ਪਲੇਟਫਾਰਮ ਨਹੀਂ ਮਿਲ ਪਾਉਂਦਾ।
ਬਿਲਕੁਲ।
ਤਾਂ ਜਿਹੜਾ ਸੁੱਖੀ ਬਾਠ ਸਰ ਨੇ ਜਿਹੜਾ ਨਵੀਆਂ ਕਲਮਾਂ ਨਵੀਂ ਉਡਾਨ, ਤਾਂ ਮੈਨੂੰ ਲੱਗਦਾ ਬਹੁਤ ਸਾਰੇ ਸੈਂਕੜੇ ਕੀ ਹਜ਼ਾਰਾਂ ਹੀ ਬੱਚੇ ਇਦਾਂ ਦੇ ਹੋਣਗੇ ਕਿ ਜਿਨ੍ਹਾਂ ਵਿੱਚ ਪ੍ਰਤਿਭਾਵਾਂ ਛੁਪੀਆਂ ਹੋਈਆਂ ਨੇ, ਪਰ ਇੱਕ ਪ੍ਰੋਪਰ ਜਿਹੜਾ ਪਲੇਟਫਾਰਮ ਦੀ ਕਮੀ ਹੋਣ ਕਰਕੇ ਹੈ ਨਾ, ਉਹ ਪੂਰੀ ਦੁਨੀਆ ਦੇ ਸਾਹਮਣੇ ਨਹੀਂ ਆ ਪਾਈਆਂ। ਤਾਂ ਪਰ ਪਿਛਲੇ ਜਿਹੜਾ ਇੱਕ ਸਾਲ ਤੋਂ ਲਗਾਤਾਰ ਜਿਹੜਾ ਇਹ ਪ੍ਰੋਜੈਕਟ ਪੂਰੇ ਇੱਕ ਵਿਧੀਵਤ ਤਰੀਕੇ ਨਾਲ ਸ਼ੁਰੂ ਕੀਤਾ ਗਿਆ ਤੇ ਹੁਣ ਤੱਕ ਜਿਹੜੀਆਂ ਤਰਤਾਲੀ ਕਿਤਾਬਾਂ ਨੇ ਉਹ ਲੋਕ ਅਰਪਣ ਹੋ ਚੁੱਕੀਆਂ ਨੇ, ਜਿਹਦੇ ਵਿੱਚ ਸਾਡੇ ਜ਼ਿਲ੍ਹਾ ਤਰਨਤਾਰਨ ਦੀ ਪਹਿਲੀ ਕਿਤਾਬ ਜਿਹੜੀ ਮੇਰੀ ਸੰਪਾਦਨਾ ਹੇਠ ਵਿੱਚ ਰਿਲੀਜ਼ ਹੋ ਚੁੱਕੀ ਹੈ ਤੇ ਦੂਸਰੀ ਇਹਨਾਂ ਦੇ ਮਨਦੀਪ ਹੈਪੀ ਜੋਸਨ ਜੀ, ਇਹਨਾਂ ਦੀ ਸੰਪਾਦਨਾ ਹੇਠ ਜਿਹੜੀ ਦੂਸਰੀ ਕਿਤਾਬ ਅਸੀਂ ਤਿਆਰ ਕਰ ਲਈ ਹੈ।
ਕਿਆ ਬਾਤ।
ਤੇ ਬਹੁਤ ਜਲਦ ਮੇਬੀ ਅਸੀਂ ਅਗਲੇ ਮਹੀਨੇ ਉਹਨੂੰ ਲੋਕ ਅਰਪਣ ਕਰ ਦੇਵਾਂਗੇ।
ਜੀ, ਬਹੁਤ ਹੀ ਵਧੀਆ ਉਪਰਾਲਾ ਹੈ। ਜਦੋਂ ਅਸੀਂ ਗੱਲ ਕਰਦੇ ਹਾਂ ਇਸ ਖਾਸ ਸਮਾਗਮ ਦੀ, ਜਿੱਥੇ ਵੱਖਰੀਆਂ ਵੱਖਰੀਆਂ ਵੰਨਗੀਆਂ ਦੇ ਪ੍ਰੋਗਰਾਮ ਉਲੀਕੇ ਗਏ, ਉਸ ਦੇ ਨਾਲ ਨਾਲ ਇਸ ਦੇ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਕਲਚਰਲ ਮੁਕਾਬਲੇ ਵੀ ਕਰਵਾਏ ਗਏ। ਔਰ ਜਦੋਂ ਅਸੀਂ ਕਲਚਰਲ ਐਕਟੀਵਿਟੀਜ਼ ਦੀ ਗੱਲ ਕਰਦੇ ਹਾਂ, ਖਾਸ ਕਰਕੇ ਉਸ ਦੇ ਵਿੱਚ ਜਿੱਥੇ ਭੈਣਾਂ ਰੌਣਕਾਂ ਲਗਾਉਂਦੀਆਂ ਨੇ ਤੇ ਵੀਰਾਂ ਤੋਂ ਬਿਨਾਂ ਇਹੋ ਜਿਹੇ ਪ੍ਰੋਜੈਕਟ ਸੱਚੀ ਹੀ ਅਧੂਰੇ ਅਧੂਰੇ ਹੁੰਦੇ ਨੇ। ਸੋ ਮੈਡਮ ਜੀ ਨੇ ਵੀਰ ਜੀ ਬੁਲਾਇਆ ਹੈ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ On Sky Radio and Television ਦੇ ਵਿੱਚ।
ਧੰਨਵਾਦ ਜੀ।
ਸੋ ਸਭ ਤੋਂ ਪਹਿਲਾਂ ਤੁਹਾਨੂੰ ਪੁੱਛਣਾ ਚਾਹਾਂਗੇ ਕਿ ਕਿਵੇਂ ਤੁਸੀਂ ਇਸ ਪ੍ਰੋਜੈਕਟ ਦੇ ਨਾਲ ਜੁੜੇ ਤੇ ਅੱਜ ਤੁਸੀਂ ਆਪਣੇ ਆਪ ਨੂੰ ਇਸ ਪ੍ਰੋਜੈਕਟ ਦੇ ਜ਼ਰੀਏ ਕਿੱਥੇ ਦੇਖਦੇ ਹੋ?
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਮਨਦੀਪ ਹੈਪੀ ਜੋਸਨ ਹੈ ਜੀ, ਕਿੱਤੇ ਵਜੋਂ ਇੱਕ ਅਧਿਆਪਕ ਹਾਂ ਜੀ। ਜਿਸ ਤਰ੍ਹਾਂ ਭੈਣ ਜੀ ਨੇ ਦੱਸਿਆ ਹੈ ਕਿ ਇਹਨਾਂ ਨੂੰ ਜਿਸ ਤਰ੍ਹਾਂ ਓਂਕਾਰ ਤੇਜੀ ਉਹਨਾਂ ਸਰ ਦਾ ਫੋਨ ਆਇਆ ਸੀ, ਜਿਸ ਤਰ੍ਹਾਂ ਇਹਨਾਂ ਦਾ ਟੈਲੈਂਟ ਪਛਾਣਿਆ, ਇਸ ਤਰ੍ਹਾਂ ਹੀ ਇਹਨਾਂ ਨੂੰ ਪਤਾ ਸੀ ਕਿ ਅਸੀਂ ਵੀ ਲਿਖਦੇ ਹਾਂ ਤੇ ਸਾਡੇ ਰਿਸ਼ਤੇ ਰਿਸ਼ਤੇ ਵੀ ਆ, ਤੇ ਤਦ ਕਰਕੇ ਇਹਨਾਂ ਨੇ ਸਾਨੂੰ ਨਾਲ ਲਿਆ। ਅਸੀਂ ਸਾਡੀ ਇੱਕ ਟੀਮ ਬਣੀ ਤਰਨਤਾਰਨ ਦੀ, ਜਿਹਦੇ ਵਿੱਚ ਅਸੀਂ ਪੰਜ ਅਧਿਆਪਕ ਸੀ। ਫਿਰ ਹੌਲੀ ਹੌਲੀ ਸਾਰੇ ਸਕੂਲਾਂ ਨਾਲ ਰਾਬਤਾ ਕੀਤਾ, ਉੱਥੇ ਅਸੀਂ ਬੱਚਿਆਂ ਨੂੰ ਇਕੱਠਾ ਕੀਤਾ ਤੇ ਬੱਚਿਆਂ ਨੂੰ ਇਕੱਠਾ ਕਰਕੇ ਅਸੀਂ ਪਹਿਲੀ ਕਿਤਾਬ ਜਿਹੜੀ ਸਾਡੀ ਛਪ ਗਈ ਆ, ਆ ਚੁੱਕੀ ਆ, ਉਹਦੀ ਰਿਲੀਜ਼ ਹੋ ਗਈ ਆ। ਬੜਾ ਵਧੀਆ ਕੀਤਾ ਸੀ ਪ੍ਰੋਗਰਾਮ। ਤੇ ਦੂਸਰੀ ਕਿਤਾਬ ਵੀ ਸਾਡੀ ਜਿਸ ਤਰ੍ਹਾਂ ਦੱਸ ਦਿੱਤਾ ਕਿ ਅਗਲੇ ਮਹੀਨੇ ਆ ਰਹੀ ਆ, ਤੇ ਉਹ ਵੀ ਅਸੀਂ ਇਸ ਤਰ੍ਹਾਂ ਹੀ ਕਰ ਰਹੇ ਹਾਂ ਜੀ। ਹਾਂਜੀ।
ਸੋ ਬਹੁਤ ਵਧੀਆ ਲੱਗਾ ਗੱਲਬਾਤ ਕਰਕੇ। ਸੋ ਇਸ ਪ੍ਰੋਜੈਕਟ ਬਾਰੇ ਤੁਹਾਡੇ ਕੋਲ ਦੋਨਾਂ ਕੋਲੋਂ ਦੋ ਦੋ ਲਾਈਨਾਂ ਜ਼ਰੂਰ ਮੈਂ ਚਾਹਾਂਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕੀ ਦੇਖਦੇ ਹੋ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਬੱਚਿਆਂ ਨੂੰ ਤੇ ਇਹਦਾ ਫਿਊਚਰ ਕੀ ਦੇਖਦੇ ਹੋ ਆਪਣੇ ਲਈ ਵੀ ਤੇ ਨਵੀਆਂ ਕਲਮਾਂ ਨਵੀਂ ਉਡਾਨ ਦੇ ਲਈ ਵੀ?
ਬਿਲਕੁਲ ਜੀ, ਦੇਖੋ ਜਿਹੜਾ ਇਹ ਪ੍ਰੋਜੈਕਟ ਹੈ ਸਿਰਫ ਇੱਕ ਦਿਨ ਦਾ ਪ੍ਰੋਜੈਕਟ ਨਹੀਂ ਹੈ।
ਜੀ ਬਿਲਕੁਲ।
ਸ਼ੁਰੂ ਵਿੱਚ ਬਾਠ ਸਾਹਿਬ ਇਹਨੂੰ ਪੰਜ ਸਾਲ ਦਾ ਜਿੱਦਾਂ ਪ੍ਰੀ ਪਲਾਨ ਕਰਕੇ ਚੱਲੇ ਸੀ ਅਸੀਂ, ਤੇ ਪਹਿਲੇ ਸਾਲ ਤੋਂ ਬਾਅਦ ਦੇਖੋ ਤੁਹਾਡੇ ਸਾਹਮਣੇ ਜੋ ਰੂਪਰੇਖਾ ਤੁਹਾਨੂੰ ਦਿਖ ਰਹੀ ਹੈ ਕਿ ਇੱਕ ਸਾਲ ਵਿੱਚ ਅਸੀਂ ਤਰਤਾਲੀ ਕਿਤਾਬਾਂ ਰਿਲੀਜ਼ ਕਰ ਚੁੱਕੇ ਹਾਂ।
ਜੀ। ਦਿਖ ਰਹੀ ਹੈ ਜੀ। ਹੂੰ।
ਉਸ ਤੋਂ ਬਾਅਦ ਜਿਹੜੀ ਆ ਜਿਹੜੀ ਇੰਟਰਨੈਸ਼ਨਲ ਲੈਵਲ ਦੀ ਬਾਲ ਕਾਨਫਰੰਸ ਕਰਾਉਣਾ, ਮੈਨੂੰ ਲੱਗਦਾ ਕਿ ਆਪਣੇ ਆਪ ਵਿੱਚ ਇੱਕ ਇਤਿਹਾਸ ਹੈ, ਕਿਉਂਕਿ ਦੇਖੋ ਇਸ ਕੰਮ ਲਈ ਜਿੱਥੇ ਤਾਂ ਬਹੁਤ ਸਾਰੇ ਰਿਸੋਰਸਸ ਲੱਗੇ ਨੇ, ਬਹੁਤ ਪੈਸਾ ਲੱਗਿਆ, ਬਹੁਤ ਮੈਨ ਪਾਵਰ ਲੱਗੀ ਹੈ।
ਜੀ, ਬਹੁਤ ਜੀ। ਹੂੰ। ਹੂੰ। ਜੀ।
ਇਹ ਸਾਰੀ ਇਕੱਠੀ ਕਰਨੀ ਕਿਸੇ ਹਾਰੀ ਸਾਰੀ ਦੇ ਵੱਸ ਦੀ ਗੱਲ ਤਾਂ ਹੈ ਹੀ ਨਹੀਂ, ਉਹ ਸਿਰਫ ਸੁੱਖੀ ਬਾਠ ਸਰ ਹੀ ਕਰ ਸਕਦੇ ਆ, ਕਿਉਂਕਿ ਉਹਨਾਂ ਨੂੰ ਕੰਮ ਕਰਾਉਣਾ ਆਉਂਦਾ ਹੈ।
ਬਿਲਕੁਲ। ਜੀ। ਜੀ।
ਉਹ ਹੱਲਾਸ਼ੇਰੀ ਦੇ ਕੇ ਪਿਆਰ ਨਾਲ ਸਭ ਨੂੰ ਨਾਲ ਲੈ ਕੇ ਚੱਲਦੇ ਨੇ। ਤੇ ਇਹਦੇ ਸਾਡੇ ਨਾ ਪੰਜ ਪੜਾਅ ਨੇ ਇਸ ਪੂਰਾ ਜਿਹੜਾ ਪ੍ਰੋਗਰਾਮ ਹੈਗਾ।
ਹੂੰ। ਹੂੰ।
ਪਹਿਲਾ ਪੜਾਅ ਇਹ ਸੀਗਾ ਜੋ ਤੁਸੀਂ ਅੱਜ ਦੇਖ ਰਹੇ ਹੋ, ਤੇ ਅੱਗੇ ਜਿਵੇਂ ਜਿਵੇਂ ਸਮਾਂ ਬੀਤਦਾ ਜਾਏਗਾ ਬਹੁਤ ਸਾਰੀਆਂ ਨਵੀਆਂ ਪਰਤਾਂ ਖੁੱਲਣਗੀਆਂ, ਤੇ ਮੈਨੂੰ ਲੱਗਦਾ ਐਡਵਾਂਸ ਵਿੱਚ ਉਹਦੇ ਬਾਰੇ ਗੱਲ ਕਰਨਾ ਸ਼ਾਇਦ ਉਹ ਸਰਪ੍ਰਾਈਜ਼ ਖਤਮ ਹੋ ਜਾਏਗਾ।
ਜੀ। ਜੀ। ਜੀ ਬਿਲਕੁਲ। ਸੋ ਇਹ ਸਰਪ੍ਰਾਈਜ਼ ਜਿਹੜਾ ਹੈ ਸਾਡੇ ਸਾਰਿਆਂ ਲਈ ਬਣਿਆ ਹੋਇਆ ਹੈ ਕਿ ਚੌਥੇ ਜਿਹੜੇ ਚਾਰ ਹੋਰ ਪੜਾਅ ਰਹਿੰਦੇ ਨੇ ਉਹ ਕਿਸ ਤਰੀਕੇ ਦੇ ਹੋਣਗੇ। ਔਰ ਜਦੋਂ ਅਸੀਂ ਗੱਲ ਕਰਦੇ ਹਾਂ ਮਾਂ ਬੋਲੀ ਪੰਜਾਬੀ ਨੂੰ ਅੱਗੇ ਲੈ ਕੇ ਜਾਣ ਦੀ, ਸੁੱਖੀ ਬਾਠ ਜੀ ਹੁਣਾਂ ਨੇ ਜਿਹੜੇ ਕਿ ਸਰਪ੍ਰਸਤ ਨੇ ਪੰਜਾਬ ਭਵਨ ਸਰੀ ਕੈਨੇਡਾ ਦੇ। ਸੋ ਸਰ, ਤੁਸੀਂ ਕੀ ਦੇਖਦੇ ਹੋ ਆਪਣੇ ਆਪ ਨੂੰ ਤੇ ਨਵੀਆਂ ਕਲਮਾਂ ਨਵੀਂ ਉਡਾਨ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕਿੱਥੇ ਸਟੈਂਡ ਕਰਦੇ ਨੇ ਬੱਚੇ, ਖਾਸ ਕਰਕੇ ਉਹਨਾਂ ਨੂੰ ਜ਼ਰੂਰ ਇਨਵੋਲਵ ਕਰਕੇ ਇੱਕ ਸੰਦੇਸ਼ ਤੇ ਨਾਲ ਦੀ ਨਾਲ ਫਿਊਚਰ ਜ਼ਰੂਰ ਗੱਲਬਾਤ ਕਰੋ।
ਵੇਖੋ ਜੀ, ਬੱਚਿਆਂ ਲਈ ਤੇ ਬਹੁਤ ਵੱਡਾ ਪਲੇਟਫਾਰਮ ਮਿਲ ਗਿਆ ਜੀ ਇਹਦਾ ਜਿਹੜਾ ਵੀ ਹੈਗਾ ਵਾ, ਕਿਉਂਕਿ ਇੱਥੋਂ ਤੱਕ ਕਿਸੇ ਨੇ ਵੀ ਨਹੀਂ ਸੋਚਿਆ।
ਜੀ।
ਅੱਜ ਤੱਕ ਜਿੰਨੀਆਂ ਕਾਨਫਰੰਸਾਂ ਵੇਖੀਆਂ ਸੀ, ਅਸੀਂ ਵੱਡਿਆਂ ਦੇ ਵੇਖੀਆਂ ਸੀ।
ਜੀ।
ਇਹ ਪਹਿਲੀ ਵਾਰੀ ਹੋਇਆ ਇਤਿਹਾਸ ਦੇ ਵਿੱਚ, ਇਹ ਵਾਕਈ ਇਤਿਹਾਸ ਹੀ ਬਣ ਗਿਆ ਕਿ ਇੰਨਾ ਇਕੱਠ ਹੋਣਾ ਇੱਥੇ, ਸਾਰਾ ਕੁਝ ਹੋਣਾ, ਬੜਾ ਵਧੀਆ ਲੱਗਾ ਕਿ ਬੱਚਿਆਂ ਲਈ ਏਡਾ ਵੱਡਾ ਪਲੇਟਫਾਰਮ ਮਿਲਣਾ ਵਾਕਈ ਹੀ ਸੁੱਖੀ ਬਾਠ ਦੀ ਇਹ ਬਹੁਤ ਮਿਹਨਤ ਦਾ ਕੰਮ, ਉਹਨਾਂ ਦੀ ਮਿਹਨਤ ਨਜ਼ਰ ਆ ਰਹੀ ਆ। ਤੇ ਮੈਂ ਉਹਨਾਂ ਲਈ ਬਸ ਦੋ ਸ਼ਬਦ ਜਿਹੜੇ ਬੋਲਣ ਲੱਗਾ ਵਾਂ ਨਾਲ ਹੀ, ਤੇ ਨਾਲ ਹੀ ਗੱਲ ਖਤਮ ਕਰਾਂਗੇ, ਗਾ ਕੇ ਸੁਣਾਉਂਗਾ ਥੋੜਾ ਜਿਹਾ।
ਜੀ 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 ਬਿਲਕੁਲ।
ਸੁੱਖੀ ਬਾਠ ਦੀ ਸੋਚ ਦੇ ਉੱਤੇ ਸਭ ਨੇ ਪਹਿਰਾ ਦਿੱਤਾ, ਜਿੰਨੇ ਜੋਗਾ ਸੀਗਾ ਕੋਈ ਓਨਾ ਸਾਥ ਹੈ ਦਿੱਤਾ।
ਹੂੰ। ਕਿਆ ਬਾਤ ਹੈ।
ਓਂਕਾਰ ਵੀਰੇ ਦੀ ਸੋਚ ਨੇ ਅੱਗੇ ਕੀਤਾ ਕੰਮ ਮਹਾਨ, ਨਵੀਆਂ ਕਲਮਾਂ ਨੂੰ ਮਿਲ ਗਈ ਨਵੀਂ ਉਡਾਨ, ਨਵੀਆਂ ਕਲਮਾਂ ਨੂੰ ਮਿਲ ਗਈ ਨਵੀਂ ਉਡਾਨ, ਨਵੀਆਂ ਕਲਮਾਂ ਨੂੰ।
ਨਵੀਆਂ ਕਲਮਾਂ ਨੂੰ ਕਿਆ ਬਾਤ। ਸੱਚੀ ਨਵੀਂ ਉਡਾਨ ਮਿਲ ਗਈ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ ਇਸ ਪ੍ਰੋਗਰਾਮ ਦੇ ਵਿੱਚ ਖਾਸ ਕਰਕੇ ਗੱਲਬਾਤ ਕਰਨ ਦਾ। ਆਸ ਕਰਦੀ ਹਾਂ ਕਿ ਨਵੀਆਂ ਕਲਮਾਂ ਨਵੀਂ ਉਡਾਨ ਇਹਨਾਂ ਬੱਚਿਆਂ ਲਈ ਬਹੁਤ ਹੀ ਵਧੀਆ।
ਜਾ ਸਕਦਾ ਹੈ। ਤੇ ਅਸੀਂ ਕਹਾਂਗੇ ਕਿ ਬਾਠ ਸਰ ਸੁਣਦੇ ਵੀ ਅਸੀਂ, ਬੇਸ਼ੱਕ ਉਹ ਕੈਨੇਡਾ ਦੇ ਵਿੱਚ ਬੈਠੇ ਹੁੰਦੇ ਨੇ ਤੇ ਪਰ ਕਹਿੰਦੇ ਨੇ ਕਿ ਮੇਰਾ ਦਿਲ ਹਮੇਸ਼ਾ ਪੰਜਾਬ ਦੇ ਲਈ ਧੜਕਦਾ ਤੇ ਮੈਨੂੰ ਸੁਪਨੇ ਵੀ ਪੰਜਾਬ ਦੇ ਹੀ ਆਉਂਦੇ ਨੇ। ਇਹ ਉਹਨਾਂ ਦਾ ਮੋਹ ਹੈ ਆਪਣੀ ਮਾਂ ਬੋਲੀ ਪੰਜਾਬੀ ਦੇ ਲਈ, ਪੰਜਾਬੀ ਸੱਭਿਆਚਾਰ ਦੇ ਲਈ, ਪੰਜਾਬੀ।
On Sky Radio ਅਤੇ ਟੈਲੀਵਿਜ਼ਨ ਵੱਲੋਂ ਇਹ ਸੀ ਇੱਕ ਖਾਸ ਰਿਪੋਰਟ, ਜਿਸ ਦੇ ਵਿੱਚ ਖਾਸ ਕਰਕੇ ਦੋ ਰੋਜ਼ਾ ਬਾਲ ਲੇਖਕ ਮੁਕਾਬਲੇ ਜਿਹੜੇ ਨੇ ਕਰਵਾਏ ਜਾ ਰਹੇ, ਉਹਨਾਂ ਦੀ ਇੱਕ ਝਲਕ ਤੁਹਾਨੂੰ ਦਿਖਾਈ ਗਈ ਹੈ। ਆਸ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਈ ਹੋਏਗੀ। ਇਸੇ ਤਰੀਕੇ ਹੋਰ ਵੀ ਬਹੁਤ ਸਾਰੇ ਪ੍ਰੋਗਰਾਮ ਉਲੀਕੇ ਜਾਣੇ ਚਾਹੀਦੇ ਨੇ, ਜਿਸ ਦੇ ਵਿੱਚ ਮਾਂ ਬੋਲੀ ਪੰਜਾਬੀ ਨੂੰ ਪ੍ਰਫੁੱਲਿਤ ਕੀਤਾ ਜਾਏ ਤੇ ਨਾਲ ਦੀ ਨਾਲ ਬੱਚਿਆਂ ਨੂੰ ਇੱਕ ਪਲੇਟਫਾਰਮ ਦਿੱਤਾ ਜਾਏ। ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਹੋਰ ਜਾਣਕਾਰੀ ਲਈ ਜੁੜੇ ਰਹੋ On Sky Radio.
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky T V ਦੇ ਨਾਲ।